ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਦੇ ਪਏ ਹਾਂ ਪਿਸ਼ਾਵਰ ਦੀ ਫਤਿਹ ਬਾਰੇ ਤੇ ਇਸ ਟੌਪਿਕ ਦੀ ਇਹ ਦੂਜੀ ਵੀਡੀਓ ਆ, ਤੇ ਆਜੋ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਕੀ ਹੋਇਆ ਸੀ। ਜਦੋਂ ਗਾਜ਼ੀਆਂ ਦੇ ਦੋਵੇਂ ਮੁਖੀਆਂ ਨੂੰ ਫੜ ਕੇ ਅਕਾਲੀ ਫੂਲਾ ਸਿੰਘ ਦੇ ਅੱਗੇ ਪੇਸ਼ ਕੀਤਾ ਗਿਆ ਤੇ ਉਹਨਾਂ ਨੇ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਭੇਜ ਦਿੱਤਾ ਤੇ ਉੱਥੇ ਜਾ ਕੇ ਇਹਨਾਂ ਨੇ ਬਹੁਤ ਕੁਝ ਅਧੀਨਗੀਆਂ ਦੱਸੀਆਂ ਤਾਂ ਮਹਾਰਾਜ ਜੀ ਨੇ ਇਹਨਾਂ ਦੀ ਜਾਨ ਬਖਸ਼ ਦਿੱਤੀ ਤੇ ਅਗਲੇ ਦਿਨ ਕਿਲ੍ਹਾ ਖੈਰਾਬਾਦ ਤੇ ਜਹਾਂਗੀਰੇ ਵਿੱਚ ਆਪਣੇ ਥਾਣੇ ਸਥਾਪਿਤ ਕਰਕੇ ਖਾਲਸਾ ਦਲ ਨੇ ਅੱਗੇ ਵੱਲ ਨੂੰ ਕੂਚ ਕੀਤਾ। ਹਾਲੇ ਨਸ ਦਲ ਨਸਹਿਰੇ ਤੋਂ ਥੋੜ੍ਹਾ ਜਿਹਾ ਅੱਗੇ ਗਿਆ ਸੀ, ਖਬਰ ਪਹੁੰਚੀ ਕਿ ਜਿਹੜੇ ਗ- ਜਿਹੜੇ ਗਾਜ਼ੀ ਨੇ ਉਹ ਜ- ਚਮਕਣੀ ਦੇ ਵਿੱਚ ਇਕੱਠੇ ਹੋ ਕੇ ਖਾਲਸੇ ਦਾ ਰਾਹ ਰੋਕਣਾ ਚਾਹੁੰਦੇ ਨੇ। ਅਕਾਲੀ ਫੂਲਾ ਸਿੰਘ ਨੇ ਰਾਤੋਂ ਰਾਤ ਕੂਚ ਕਰਕੇ ਸਵੇਰ ਹੁੰਦਿਆਂ ਹੀ ਚਮਕਣੀ ਨੂੰ ਘੇਰਾ ਪਾ ਲਿਆ। ਘੇਰਾ ਪਾਇਆ ਤੇ ਜਦੋਂ ਗਾਜ਼ੀ ਸੁੱਤੇ ਪਏ ਸਨ ਤੇ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਖਾਲਸੇ ਨੇ ਸ਼ਹਿਰ ਨੂੰ ਘੇਰ ਲਿਆ ਤੇ ਉਹਨਾਂ ਕੋਲ ਭੱਜਣ ਤੋਂ ਇਲਾਵਾ ਕੋਈ ਹੋਰ ਚਾਰਾ ਨਹੀਂ ਸੀ ਤੇ ਜਿੱਧਰ ਕਿਸੇ ਨੂੰ ਰਾਹ ਮਿਲਿਆ ਉੱਧਰ ਨੂੰ ਭੱਜ ਨਿਕਲੇ ਤੇ ਸੈਂਕੜੇ ਗਾਜ਼ੀ ਭੱਜਦੇ ਹੋਏ ਖਾਲਸੇ ਦੀ ਤਲਵਾਰ ਤੋਂ ਪਾਰ ਹੋਏ ਤੇ ਵੈਰੀ ਤੇ ਐਸਾ ਦਬਦਬਾ ਛਾਇਆ ਖਾਲਸੇ ਦਾ ਚਾਰ ਮੱਘਰ ਅਠਾਰਾਂ ਸੌ ਚੁਹੱਤਰ ਨੂੰ ਬਿਨਾਂ ਕਿਸੇ ਲੜਾਈ ਤੇ ਪਿਸ਼ਾਵਰ ਤੇ ਖਾਲਸੇ ਦਾ ਕਬਜ਼ਾ ਹੋ ਗਿਆ। ਤੇ ਇਹ ਸੀ ਪਿਸ਼ਾਵਰ ਦੀ ਜਿਹੜੀ ਫਤਿਹ ਬਾਰੇ ਪੂਰੀ ਆਪਾਂ ਵੀਡੀਓ ਅਪਲੋਡ ਕੀਤੀ ਹੈ। ਇੱਕ ਪਾਰਟ ਆਪਾਂ ਕੱਲ੍ਹ ਕੀਤਾ ਸੀ ਤੇ ਇਹ ਪਾਰਟ ਦੂਜਾ, ਤੇ ਆਪਣੇ ਚੈਨਲ ਤੇ ਸਾਰੇ ਜਣੇ ਜਰੂਰ ਜਾ ਕੇ ਵੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਪੋਰਟ ਕਰੋ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰ ਦਿਆ ਕਰੋ ਆਪਣੇ ਵੀਡੀਓ।